ਇਹ ਵੀਡੀਓ ਤਾਂ ਨਹੀਂ ਵਾਰ ਲਗ ਹੋ ਰਹੀ ਹੈ ਤਾਂ ਬਰਦਰ ਦਿਨ ਜਿਹੜੇ ਜ਼ਬਾਨ ਚ ਆਇਆ ਕਿੱਦਾਂ ਦਾ ਹਾਂਜੀ ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰਖੜੀ ਵਾਲੇ ਦਿਨ ਆਏ ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ ਤੇ ਮੇਰੇ ਵੈਸ ਕਜ਼ਨ ਭਰਾ ਵੀ ਆ ਗਏ ਉਹ ਮੈਨਾਂ ਬਹੁਤ ਪਿਆਰ ਕਰਦੇ ਆ ਪਰ ਇੱਕ ਹੁਣ ਰੀਅਲ ਆ ਉਹ ਮੈਨੂੰ ਨਾਲ ਰੱਖਣਗੇ ਹਮੇਸ਼ਾ ਮੇਰੇ ਨਾਲ ਰਹਿਣਗੇ ਕਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬਰਦਰ ਨਹੀਂ ਸੀ ਮੇਰਾ ਹਾਂਜੀ ਸਾਰੇ ਮੈਨੂੰ ਪੁੱਛਦੇ ਕਿ ਤੂੰ ਕੱਲੀ ਆ ਮੈਂ ਕਿਹਾ ਹਾਂਜੀ ਪਰ ਹੁਣ ਮੈਨੂੰ ਕੋਈ ਪੁੱਛਦਾ ਹੁਣ ਮੈਂ ਕਹਿੰਦੀ ਆ ਕਿ ਮੇਰਾ ਹਾਂਪਰਾ ਹੈ گاਵਾ ਬਾਰੋ ਆਇਆ ਵਾ ਤੇ ਬੜੀ ਹੁਣ ਹੁੰਦਾ ਵਾ ਹੁਣ ਮੈਂ ਮਾਨਨਾ ਕਿੰਨੀ ਹਾਂ ਮੇਰਾ ਸਕਾ ਭਰਾਵੀ ਹੈਗਾ ਵਾ ਤੇ ਕਿਤੇ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ ਹਾਂਜੀ ਇੰਗਲਿਸ਼ ਬੋਲਦੇ ਆ ਇੰਗਲਿਸ਼ ਸਮਝ ਲੱਗ ਜਾਂਦੀ ਨਹੀਂ ਤੇ ਪਾਪਾ ਜੀ ਆਪਨੇ ਇਸ ਚ ਟ੍ਰਾਂਸਲੇਟ ਕਰ ਦਿੰਦੇ ਆ ਪਿਆਰ ਦੀ ਕਹਾਣੀ 2002 ਚ ਸਟਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਹੀ ਸ਼ਾਦੀ ਕਰ ਲਈ 2003 ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ ਤੁਸੀਂ ਪੰਜਾਬ ਚ ਕਿਉਂ ਆਏ ਜਦ ਜਾਪਾਨ ਚ ਤੁਸੀਂ ਰਹਿੰਦੇ ਹੋ ਤੇ ਹੁਣ ਵਿਜੈ ਕਥਮ ਹੋਣ ਨਾਲ ਵਾਪਸ ਜਾ ਰਹੇ ਕਿਦਾਂ ਦਾ ਲੱਗ ਰਿਹਾ ਬਹੁਤ ਇਮੋਸ਼ਨਲ ਉਹਨਾਂ ਦਾ ਫਰੈਂਡ ਗਿਆ ਹੀ ਪਰ ਉਦੋਂ ਸਾਨੂੰ ਬਹੁਤ ਹੋਇਆ ਤੇ ਹੁਣ ਤੇ ਸੱਕਾ ਫਰਾਵਾ ਬਾਹਰ ਜਾਊਗਾ ਤੇ ਫਿਰ ਹੋਰ ਹਨੂ ਹੋਊਗਾ ਪਤਾ ਨਹੀਂ ਉਹਨ ਕੀ ਹੋਣਾ ਮੈਂ ਨਮ ਅਵਲੀਨ ਕੋਰਾ ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬਰਦਰ ਦੇ ਨਾਲ ਜਿਹੜੇ ਜਪਾਨ ਚੋਂ ਆਇਆ ਕਿੱਦਾਂ ਲੱਗਾ ਹਾਂਜੀ ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰਖੜੀ ਵਾਲੇ ਦਿਨ ਆਏ ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ ਤੇ ਮੇਰੇ ਵੈਸ ਕਜ਼ਨ ਭਰਾ ਵੀ ਆ ਗਏ ਉਹ ਮੈਨੂੰ ਬਹੁਤ ਪਿਆਰ ਕਰਦੇ ਆ ਪਰ ਇੱਕ ਹੁਣ ਰੀਅਲ ਆ ਉਹ ਮੈਨੂੰ ਨਾਲ ਰੱਖਣਗੇ ਹਮੇਸ਼ਾ ਮੇਰੇ ਨਾਲ ਰਹਿਣਗੇ ਆ ਪਤਾ ਨਹੀਂ ਉਹਨਾਂ ਅਗਲੀ ਰਖੜੀ ਤੇ ਆਪਾਂ ਨਾਲ ਹੋਈਏ ਨਾ ਹੋਈਏ ਪਰ ਇੱਕ ਰਖੜੀ ਤੇ ਮੈਂ ਉਹਨਾਂ ਨੂੰ ਬੰਨਤੀ ਆ ਹੁਣ ਮੈਂ ਬਹੁਤ ਖੁਸ਼ ਆ ਕਹਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬਰਦਰ ਨਹੀਂ ਸੀ ਮੇਰਾ ਹਾਂਜੀ ਸਾਰੇ ਮੈਨੂੰ ਪੁੱਛਦੇ ਕਿ ਤੂੰ ਕੱਲੀ ਆ ਮੈਂ ਕਿਹਾ ਹਾਂਜੀ ਪਰ ਹੁਣ ਮੈਨੂੰ ਕੋਈ ਪੁੱਛਦਾ ਹੁਣ ਮੈਂ ਕਹਿੰਦੀ ਆ ਕਿ ਮੇਰਾ ਹਾਮਪਰਾ ਹੈ گاਵਾ ਬਾਰੋ ਆਇਆ ਵਾ ਤੇ ਬੜੀ ਹੁਣ ਹੁੰਦਾ ਵਾ ਹੁਣ ਮੈਂ ਮਾਨਣਾ ਕਿ ਨਹੀਂ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ ਕਰੀ ਤੇਰੇ ਵੀ ਮੰਮੀ ਨਾਲ ਗੱਲ ਹੋਈ ਆ ਇਹਨਾਂ ਦੇ ਪਪਾ ਨਾਲ ਨਾ ਨਹੀਂ ਹੋਈ ਤੇ ਕਿਤੇ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ ਹਾਂਜੀ ਇੰਗਲਿਸ਼ ਬੋਲਦੇ ਆ ਇੰਗਲਿਸ਼ ਸਮਝ ਲੱਗ ਜਾਂਦੀ ਨਹੀਂ ਤੇ ਪਪਾ ਜੀ ਆਪਨੇ ਇਸ ਚ ਟ੍ਰਾਂਸਲੇਟ ਕਰ ਦਿੰਦੇ ਆ ਕਿੱਦਾਂ ਫਿਰਿਆ ਇਹਨੇ ਦਿਨ ਤੁਸੀਂ ਨਾਲ ਰਹੇ ਹੋ ਕਿਦਾਂ ਦਾ ਟਾਈਮ ਸਪੈਂਸ ਨਾ ਬਹੁਤ ਵਧੀਆ ਟਾਈਮ ਸਪੈਂਡ ਕੀਤਾ ਆਪਾਂ ਬਾਹਰ ਗਏ ਵਾਗਾ ਬਾਰਡਰ 골ਡਨ ਟੈਂਪਲ ਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ ਤੇ ਹੁਣ ਵੀ ਜੰਗਤ ਮੋਹਨ ਨਾਲ ਵਾਪਸ ਜਾ ਰਹੇ ਕਿਦਾਂ ਦਾ ਲੱਗਿਆ ਬਹੁਤ ਇਮੋਸ਼ਨਲ ਉਹਨਾਂ ਦੇ ਫਰੈਂਡ ਗਿਆ ਹੀ ਪਰ ਉਹਦਾ ਅਨੁਭਵ ਬਹੁਤ ਹੋਇਆ ਤੇ ਹੁਣ ਤੇ ਸੱਕਾ ਪਰ ਆਵਾ ਬਾਹਰ ਜਾਊਗਾ ਤੇ ਫਿਰ ਹੋਰ ਅਨੁਭਵ ਹੋਗਾ ਪਤਾ ਨਹੀਂ ਹੁਣ ਕੀ ਹੋਣਾ ਤੇ ਫਰੈਂਸ ਦੇ ਫੋਨ ਆਉਂਦੇ ਕਿ ਤੇਰਾ ਬਰਾਦਰ ਜਪਾਨ ਦੇ ਵਿੱਚ ਆਇਆ ਹਾਂਜੀ ਤੇ ਮੈਨੂੰ ਸਾਰੇ ਰੀਲਾਂ ਭੇਜਿੰਦਾ ਕਿ ਓਹਲੀ ਨਾ ਤੇਰਾ ਭਰਾ ਵਾ ਤੇਰਾ ਭਰਾ ਵਾ ਸਾਰੇ ਕਹਿੰਦੇ ਤੂੰ ਫੇਮਸ ਹੋ ਗਈ ਮੈਂ ਕਿਹਾ ਮੈਂ ਥੋੜੀ ਫੇਮਸ ਹੋਈ ਹਾਂ ਇਹ ਰਖੜੀ ਦਾ ਤੋਹਫਾ ਮਿਲ ਗਿਆ ਹਾਂਜੀ ਰਖੜੀ ਦਾ ਗਿਫਟ ਮਿਲ ਗਿਆ ਉਹਨਾਂ ਜੋਈਏ ਕਿਦਾਂ ਹਾਂਜੀ ਕੀਤੀ ਹੀ ਪਾਪਾ ਨੇ ਮਾਨੂੰ ਪਤਾ ਹੀ ਪਰ ਮੈਨੂੰ ਵੀ ਪਤਾ ਕਿ ਭਰਾ ਹੈਗਾ ਵਾ ਪਰ ਆ ਨਹੀਂ ਪਤਾ ਕਿ ਉਹ ਇੰਡੀਆ ਆਉਣਗੇ ਪਾਪਾ ਨੂੰ ਲੱਭਣ ਇਦਾਂ ਤੋ ਬਹੁਤ ਵੱਡਾ ਸਰਪ੍ਰਾਈਜ਼ ਹੋ ਗਿਆ ਸਾਡੇ ਸਾਰਿਆਂ ਵਾਸਤੇ ਉਹ ਕਹਿੰਦੇ ਬਹੁਤ ਲੰਬਿਆ ਪਹਿਲਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਲੰਬਿਆ ਹਾਂ ਲੰਬਿਆ ਹੀ ਹਾਂ ਉਹਨਾਂ ਨੇ ਲੰਬਿਆ ਆਣ ਕੇ ਕਿ ਸ਼ਾਪ ਚ ਫੋਟੋਆਂ ਦਿਖਾਈਆਂ ਉਹਨਾਂ ਨੇ ਫੋਟੋ ਵੇਖੀਆਂ ਤੇ ਫਿਰ ਉਹਨਾਂ ਨੇ ਫਰੈਂਡ ਨੂੰ ਪਹਿਚਾਨ ਲਿਆ ਪਰ ਉਹਨਾਂ ਦੇ ਘਰ ਲੈ ਗਏ ਉਹਨਾਂ ਨੂੰ ਤੇ ਅੱਜ ਕਿਦਾਂ ਲੱਗ ਰਿਹਾ ਹੈ ਅੱਜ ਬਹੁਤ ਵਧੀਆ ਲੱਗਨ ਦਿਆ ਵਾ ਮੇਰਾ ਨਾਮ ਗੁਰਵਿੰਦਰ ਕੌਰ ਹੈ ਮੇਰੀ ਮੈਰਿਜ ਹੋਈ 2009 ਦੇ ਵਿੱਚ ਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਹੈ ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਬੇਟਾ ਵੀ ਆ ਜੀ ਇਹ ਫਿਰ ਹੌਲੀ-ਹੌਲੀ ਜਦੋਂ ਉਹਨਾਂ ਨੇ ਮੈਨੂੰ ਮੈਂ ਇਹਨਾਂ ਨੂੰ ਪੁੱਛਿਆ ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ ਕੋਸ਼ਿਸ਼ ਪਾਉਂਦੇ ਸੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਾਪਾਨ ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ-ਹੌਲੀ ਹੌਲੀ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਹੀ ਕਿ ਬੇਟਾ ਸਾਡਾ ਵਾਪਸ ਆ ਜਾਏ ਤੇ ਅਚਾਨਕ ਰਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਤੇ ਬੜੀ ਖੁਸ਼ੀ ਹੋਈ ਹੈ ਹੁਣ ਸਾਡਾ ਦਿਲ ਨਹੀਂ ਕਰਦਾ ਕਿ ਵਾਪਸ ਜਾਵੇ ਟੈਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸਪਾਸ ਅ 2009 ਦੇ ਵਿੱਚ ਮੇਰੀ ਮੈਰਿਜ ਹੋਈ ਸੀ ਤੇ ਇਹ 2019 ਦੇ ਵਿੱਚ ਜਾਪਾਨ ਗਏ ਸੀ ਅ ਇਹ 20 ਇੰਨਾ ਦੀ ਹਿਸਟਰੀ ਤੇ ਪ੍ਰੋਪਰ ਇਹਨਾਂ ਨੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ ਕਿਉਂਕਿ ਗਏ ਸੀ ਇਹ ਬਾਹਰ 2000 ਲਾਸਟ 5 ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਹੈ ਹਾਂ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਹੀ ਫਿਰ ਬਾਅਦ ਵਿੱਚ ਸਾਰਾ ਕੁਝ ਮੈਨੂੰ ਦੱਸਤਾ ਸੀ ਤੇ ਪਰ ਇੱਕ ਵਰਤ ਵਾਸਤੇ ਬਹੁਤ ਵੱਡੀ ਗੱਲ ਹੋਈ ਹੈ ਤੇ ਹੈ ਪਰ ਮੈਨੂੰ ਹੁਣ ਬੇਟੇ ਨੂੰ ਦੇਖ ਕੇ ਬੜੀ ਖੁਸ਼ੀ ਆ ਮੈਨੂੰ ਚਾਹੀਦੀ ਕਿ ਉਹ ਵਾਪਸ ਜਾਵੇ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਇਸ ਦੀ ਮਦਰ ਕੋਈ ਹੋ ਰਹੀ ਹੈ ਮੈਂ ਚਾਹੁੰਦੀ ਕਿ ਬੇਟਾ ਮੇਰੇ ਕੋਲ ਹੀ ਰਹੇ ਹਾਂ ਤੇ ਜਿਹੜਾ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਤੇ ਪਾਪਾ ਵੀ ਸੀ ਰਖੜੀ ਤੇ ਪਰ ਦਿਲ ਤੇ ਮੁਸ਼ਕਲ ਆ ਰਹੀ ਹੈ ਜੀ ویسے ਹੁਣ ਬੇਟਾ ਜਾ ਰਿਹਾ ਹਾਂਜੀ ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ ਜੀ ਸਰਕਾਰ ਕੋਈ ਮੰਗ ਕਰ ਦਿਓ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ ਨਹੀਂ ਇਹ ਸਟੱਡੀ ਕਰਦਾ ਆ ਇਹਦੀ ਮਜਬੂਰੀ ਆ ਇੱਕ ਵਾਰੀ ਨੂੰ ਜਾਣਾ ਪਊਗਾ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਨੂੰ ਵਾਸਤੇ ਤੁਹਾਨੂੰ ਆਉਂਗਾ ਮੈਂ ਤੁਹਾਡੇ ਨਾਲ ਟੱਚ 'ਚ ਰਹੂੰਗਾ ਮੈਂ ਆਇਆ ਕਰੂੰਗਾ ਹਾਂਜੀ ਤੇ ਕਿਦਾਂ ਦਾ ਮਹਿਸੂਸਾਇ ਇਨੇ ਦਿਨ ਤੁਹਾਡੇ ਕੋ ਰਿਹਾ ਵਾ ਕਿਦਾਂ ਖਾਣ ਪੀਣ ਕਿਦਾਂ ਚੱਲ ਰਿਹਾ ਸੀ ਠੀਕ ਨਾ ਬੜਾ ਵਧੀਆ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਾਪਾਨ ਤੋਂ ਆਇਆ ਹੈ ਕਿ ਫੈਮਿਲੀ ਨੂੰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ ਸਾਡੇ ਨਾਲ ਹੀ ਰਹਿੰਦਾ ਕੋਈ ਮੁਸ਼ਕਲ ਨਹੀਂ ਆਈ ਬੜਾ ਵਧੀਆ ਬੇਟੀ ਨੂੰ ਇੱਕ ਭਰਾ ਮਿਲ ਗਿਆ ਹਾਂਜੀ ਹਾਂਜੀ ਉਹ ਵੀ ਰੱਖਣੀ ਤੇ ਤੋਹਫਾ ਸੀ ਹਾਂਜੀ ਰੱਖਣੀ ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ ਮੇਰਾ ਭਰਾ ਹੋਵੇ ਉਹ ਚੰਨਕ ਮਿਲਿਆ ਕਿ ਦੇਖ ਇਹਨਾਂ ਦੇ ਮੰਮਾ ਨੇ ਗੱਲ ਉਹ ਵੀ ਠੱਡੀ ਉੱਥੇ ਜਾਪਾਨ ਦੇ ਵਿੱਚ ਨਹੀਂ ਮੇਰੀ ਨਹੀਂ ਹੋਈ చౌక్ మేసి ਮੈਂ ਨਹੀਂ ਚਾਹੁੰਦੀ ਪਰ ਮੇਰਾ ਮੇਰਾ ਇੱਕ इमोशनल ਜੀ ਇੱਕ ਮਰਕਰ ਆਪਣੇ ਆਪ ਨੂੰ ਲੈ ਕੇ ਇਹਨਾਂ ਦੇ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਆ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ ਮੈਨੂੰ ਕੋਈ ਪ੍ਰੋਬਲਮ ਨਹੀਂ ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਬਣਾਈ ਹਾਂਜੀ ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਸੁਖਪਾਲ ਸਿੰਘ ਅਮਰitsar ਦੇ ਰਹਿਣ ਵਾਲਾ ਹੈ ਸਰ ਤੁਹਾਡੀ ਗੱਲ ਸੋਸ਼ਲ ਮੀਡੀਆ ਦੇ ਉੱਤੇ 19 ਸਾਲ ਦਾ ਬੇਟਾ ਮਿਲਿਆ ਕਿੱਥੋਂ ਆਇਆ ਤੇ ਕਿ ਕਦੋਂ ਤੁਹਾਡੀ ਮੈਰਿਜ ਸੀ ਇਹ ਮੈਂ 2002 ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ ਜਪਾਨ ਆਪਣੇ ਜਪਾਨੀਸ ਨੇ ਥਾਈਲੈਂਡ 에어ਪੋਰਟ ਤੇ ਮਿਲਿਆ ਸੀ ਤੇ ਉਸ ਤੋਂ ਬਾਅਦ ਉਹ ਇੰਡੀਆ ਇਹਨਾਂ ਨੂੰ ਲੈ ਕੇ ਆਇਆ ਸੀ ਮੈਂ ਇੱਥੇ ਕਮਾਇਆ ਫਿਰ ਤੇ 2002 ਚ ਉਹ ਫਿਰ ਮੈਨੂੰ ਸਪਾਂਸਰ ਭੇਜ ਕੇ ਤਾਂ ਉਹ ਮੈਨੂੰ ਉੱਥੇ ਸੱਦ ਲਿਆ ਸੀ ਜਾਪਾਨ ਦੇ ਵਿੱਚ ਤੇ ਕਿਦਾਂ ਪਿਆਰ ਦੀ ਕਹਾਣੀ ਦਾ ਸਟਾਰਟ ਪਿਆਰ ਦੀ ਕਹਾਣੀ 2002 ਚ ਸਟਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਅਸੀਂ ਸ਼ਾਦੀ ਕਰ ਲਈ 2003 ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ ਤੇ ਤੁਸੀਂ ਪੰਜਾਬ ਚ ਕਿਉਂ ਆਏ ਫਿਰ ਜਾਪਾਨ ਚ ਤੁਸੀਂ ਰਹੇ ਸੀ ਉਹ ਫਿਰ ਸਾਡੇ ਥੋੜੇ ਜਿ ਮਿਸਅੰਡਰਸਟੈਂਡਿੰਗ ਹੋ ਗਈ ਸੀ ਲੜਾਈ ਝਗੜੇ ਥੋੜੇ ਜਿ ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜਾ ਵੱਖਰਾ ਸੀ ਉਹਨਾਂ ਦਾ ਵੱਖਰਾ ਸੀ ਤੇ ਉਹਦੇ ਕਰਕੇ ਸਾਡਾ ਥੋੜਾ ਆਪਣਾ ਡਿਸਪਿਊਟ ਜਿਆ ਪੈ ਗਿਆ ਫਿਰ ਮੈਂ ਵਾਪਸ ਜਪਾਨ ਆ ਗਿਆ ਜਪਾਨ ਤੋਂ ਇੰਡੀਆ ਆ ਗਿਆ ਫਿਰ 2004 ਤੇ ਦੀ ਮੰਮਾ ਮੈਨੂੰ ਫੇਰ ਲੈ ਕੇ ਗਈ ਸੀ ਇੱਕ ਵਾਰ ਵਾਪਸ ਹਾਂਜੀ ਤੇ ਇੱਕ ਤਾਂ ਲੱਗਦਾ ਕਿ ਹੁਣ ਇੱਕ ਪਿਓ 19 ਸਾਲ ਜਦੋਂ ਮਿਲੇ ਉਹ ਕਿੰਦਾ ਤਾਂ ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾ ਮੈਂ ਬਿਆਨ ਨਹੀਂ ਕਰ ਸਕਦਾ ਤੇ ਕਿੱਦਾਂ ਲੱਗ ਰਿਹਾ ਪਹਿਲੀ ਵਾਈਫ ਨੂੰ ਪਤਾ ਸੀ ਮੈਜੇ ਵਾਲੀ ਮੈਰਿਜ ਬਾਰੇ ਪਤਾ ਸੀ ਬੇਟੇ ਬਾਰੇ ਨਹੀਂ ਸੀ ਪਤਾ ਬਟ ਵਿਆਹ ਤੋਂ 2-3 ਸਾਲ 2 ਡੇਢ-2 ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ ਤੇ ਮੈਂ ਇਹਨਾਂ ਦੇ ਨਾਂ ਵੀ ਸੇਮ-ਸੇਮ ਹੀ ਰੱਖੇ ਆਪਣੀ ਬੇਟੀ ਦਾ ਤੇ ਮੁੰਡੇ ਦਾ ਨਾਂ ਵੀ ਇੱਕੋ ਜਿਹਾ ਹੀ ਰੱਖਿਆ ਉਹਦਾ ਨਾਂ ਵਲੀਨ ਆ ਉਹਦਾ ਨਾਂ ਜਸਲੀਨ ਆ ਵੀ ਨਾਂ ਵੀ ਇੱਕੋ ਜਿਹਾ ਰੱਖੇ ਸੀ ਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਔਡੀਓ ਲਈ ਸਾਰਾ ਕੁਝ ਆਂਦੇ ਤੇ ਜਿਹਨ ਸਾਡੀ ਬੇਟੀ ਹੈ ਹਾਂਜੀ ਬੇਟੀ 15 ਸਾਲ ਦੀ ਬੇਟੀ ਕਹਿੰਦੀ ਕਿ ਮੈਨੂੰ ਰਖੜੀ ਤੇ ਵਡਾ ਤੁਹੋਰੇ ਦਾ ਗੁਰੂ ਰਾਮ ਦਾਸ ਹਾਂਜੀ ਹਾਂਜੀ ਗੁਰੂ ਰਾਮ ਦਾਸ ਦੀ ਕਿਰਪਾ ਨਹੀਂ ਹੋਇਆ ਜੋ ਹੋ ਸਾਡੀ ਡੋਰ ਤੇ ਗੁਰੂ ਰਾਮਦਾਸ ਤੱਕ ਹੀ ਉਹਨਾਂ ਨੇ ਮਿਲਾਇਆ ਸਾਨੂੰ ਹਾਂਜੀ ਅਰਲੀ ਨੇ ਘਰ ਕੇ ਤਾਂ ਲੱਭਿਆ ਜੀ ਘਰ ਇਹ ਨਾਲ ਲੱਭਿਆ ਸਾ ਮੇਰੀਆਂ ਪੁਰਾਣੀਆਂ ਫੋਟੋਗ੍ਰਾਫੀ ਸੀ ਇੰਨਾ ਇਹਦੇ ਕੋਲ ਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾ ਕੋ ਪੁੱਛ-ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ ਹਾਂਜੀ ਇਹਦਾ ਤੱਕ ਪਹੁੰਚ ਕੀਤੀ ਸੀ ਹਾਂਜੀ ਬੜੀ ਟਰਾਈ ਕੀਤੀ ਸੀ ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਤੇ ਨੰਬਰ ਵਗੈਰਾ ਹੈਗਾ ਸੀ ਟਰਾਈ ਕਰਦਾ ਰਿਹਾ ਸੀ ਬਟ ਨਹੀਂ ਮੇਲ ਹੋਇਆ ਤੇ ਚਲੋ ਹੁਣ ਮੇਲ ਹੋ ਗਿਆ ਅਸੀਂ ਤੇ ਸੁਪਨਾ ਹੀ ਲੱਗ ਰਿਹਾ ਸਾਰਾ ਕੁਝ ਕਿਤਾ ਕਲਚਰ ਲੱਗਾ ਉਹਨੂੰ ਪੰਜਾਬ ਦਾ ਕਲਚਰ ਪੰਜਾਬ ਦਾ ਨੂੰ ਬਹੁਤ ਪਸੰਦ ਆਇਆ ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ ਹਾਂਜੀ ਤੇ ਵਿਚਾਰ ਆਉਂਦੇ ਕੀ ਇਹਦੇ ਨੂੰ ਕਿਤਾਉਂਦੇ ਮਦਰ ਉਹਨਾਂ ਦੇ ਬਹੁਤ ਹੋ ਗਏ ਤੇ ਇਹ ਲ ਇੱਕ ਲੱਗਾ ਸੀ ਚਾਡਾ ਹਾਂਜੀ ਹਾਂਜੀ ਜਾਂ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ ਜੇ ਟਿਕਟ ਕਨਫਰਮ ਨਹੀਂ ਹੋਈ ਹਾਂਜੀ ਹਾਂਜੀ ਮਮਾ ਨਾਲ ਗੱਲ ਹੋ ਗਈ ਹਾਂਜੀ ਇੱਕ ਦਿਨ ਹੋਈ ਸੀ ਜਿੱਦਨੇ ਆਇਆ ਉਸ ਦਿਨ ਹੀ ਇੰਨਾ ਮੇਰੀ ਗੱਲ ਕਰਾਈ ਸੀ ਤੇ ਉਹਨਾਂ ਨੇ ਦੱਸਿਆ ਵੀ ਐਨੇ ਮੈਨੂੰ ਲੱਭ ਲਿਆ ਵਾ ਤੇ ਸਾਡੇ ਕੋਲ ਹੀ ਆ ਤੇ ਉਹ ਕਹਿੰਦੇ ਨੇ ਨਹੀਂ ਮੈਨੂੰ ਕੋਈ ਟੈਨਸ਼ਨ ਨਹੀਂ ਆਏ ਜੇ ਆਪਾਂ ਗੋਲਡਨ ਟੈਂਪਲ ਤੇ ਵਾਗਾ ਬਾਰਡਰੀ ਗਏ ਆ ਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋ ਲੈ ਕੇ ਜਾਣਾ ਪਿਆ ਵਾ ਫਿਰ ਇਹਨੂੰ ਲਾਗੇ ਬੰਨੇ ਹੋਰ ਕਮਾਵਾਂਗੇ ਜਿੱਥੇ ਦੁੱਧ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨਾਂ ਹਾਂਜੀ